ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਤਿੰਨ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਗੱਭਣ। ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ। ਨਾ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ, ਤੇ ਉਧਰੋਂ ਕਰੀਏ ਕਿ ਇੱਥੋਂ ਕਰ ਲਈਏ?
ਹਾਂਜੀ, ਇਧਰੋਂ ਕਰ ਲਓ।
ਠੀਕ ਹੈ, ਦੱਸਿਓ ਬਾਈ ਜੀ ਪਹਿਲੇ ਨੰਬਰ ਤੇ ਝੋਟੀ ਕਿਵੇਂ ਆ?
ਇਹ ਵੀਰ ਜੀ ਝੋਟੀ ਜਿਹੜੀ ਹੈ ਨਾ, ਮੰਨ ਲਓ ਸਾਢੇ ਪੰਜ ਮਹੀਨੇ ਦੀ ਆ, ਪਰ ਪੰਜਾਂ ਮਹੀਨੇ ਦੀ ਗੱਭਣ ਕਹਿ ਕੇ ਦਵਾਂਗੇ।
ਹਾਂਜੀ। ਅੱਛਾ ਜੀ।
ਤੇ ਛੇ ਕਿਲੋ ਇਸ ਲਈ ਦੁੱਧ ਆ, ਤੇ ਦੁੱਧ ਵੀ ਪੰਜ ਕਿਲੋ ਦੱਸਾਂਗੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਤੇ ਚਵਾ ਚਵੂ ਦੀ ਇੱਕ ਨੰਬਰ ਆ। ਬਾਕੀ ਤੁਸੀਂ ਦਿਖਾ ਦਿਓ ਚੱਡਾ, ਭਾਵੇਂ ਦੁੱਧ ਦਸ ਕਿਲੋ ਵੀ ਦੱਸ ਦਿਓ ਜਿੰਨਾ ਲੇਵਾ ਆ, ਪਰ ਦੁੱਧ ਪੱਕਾ ਜਿਹੜਾ ਪੰਜ ਸਾਢੇ ਪੰਜ ਕਿਲੋ ਆ।
ਠੀਕ ਹੈ, ਠੀਕ ਹੈ। ਲਓ ਜੀ। ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਚੰਗਾ ਤੇ ਹੈ, ਨੀਲੀ ਰਾਵੀ ਦੇ ਵਿੱਚ ਆ ਗਈ ਆ।
ਤੇ ਵੱਡੀ ਝੋਟੀ ਆ।
ਇਹ ਇਹਦਾ ਸੱਜਰ ਦਾ ਕਿੰਨਾ ਕੁ ਰਿਹਾ ਰਿਕਾਰਡ?
ਘੁਮਾ ਲਓ।
ਠੀਕ ਹੈ, ਲਓ ਜੀ, ਬਾਰਾਂ ਤੇਰਾਂ ਲੀਟਰ ਦਾ ਰਿਕਾਰਡ ਸੱਜਰ ਦਾ ਤੇ ਚੈੱਕ ਕਰ ਸਕਦੇ ਫੇਸ ਕੁਆਲਿਟੀ ਤੇ ਅੱਖ ਵੀ ਹੈ।
ਤੇ ਨੀਲੀ ਚਮੜੀ ਵੇਖੋ,
ਠੀਕ ਹੈ, ਠੀਕ ਹੈ ਜੀ, ਅੱਖ ਵੀ ਮਣਕੀ ਆ ਗਈ ਤੇ ਕੱਦ ਕਾਠ ਵੀ ਜਿਹੜਾ ਚੰਗਾ ਵਾ। ਤੇ ਇਸ ਟਾਈਮ ਜਿਹੜੀ ਪੰਜ ਮਹੀਨੇ ਦੀ ਚੈੱਕ ਪਾਸ ਤੇ ਪੰਜ ਲੀਟਰ ਬਿਲਕੁਲ ਦੁੱਧ ਤਿਆਰ ਐਨ ਗਰੰਟੀ ਵਾਲਾ। ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਐਨ ਕੱਲਾ ਕੱਲਾ ਲੱਗਾ ਵਾ।
ਇਹ ਪੰਜਾਂ ਤੋਂ ਵੀਰ ਜੀ ਵੱਧ ਹੀ ਹੋਊਗੀ, ਘੱਟ ਨਹੀਂ ਆ।
ਅੱਛਾ ਜੀ।
ਮੰਨ ਲਓ ਕਹਿਣ ਵਾਲੀ ਗੱਲ ਨਹੀਂ ਹੋਊਗੀ। ਅੱਗੇ ਵੇਖੋ ਰੌਲਾ ਰੱਪਾ ਕਿੰਨਾ ਪਿਆ ਆ, ਤੇ ਆਪਾਂ ਕਹਿੰਦੇ ਵੀ ਪਹਿਲੀ ਗੱਲ ਹੈ ਮੇਰਾ ਵੀਰ ਜਿਹੜਾ ਲਊਗਾ ਨਾ ਮਹੀਂ, ਉਹ ਡਾਕਟਰ ਆਪਣਾ ਲੈ ਕੇ ਆਵੇ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਜੇ ਨਹੀਂ ਤੇ ਪੰਜਾਂ ਦਿਨਾਂ ਤੱਕ ਸਾਡੀ ਮਹੀਂ ਜਾ ਕੇ ਚੈੱਕ ਕਰਾ ਲੇ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਜੇ ਸਾਡੀ ਮਹੀਂ ਕੋਈ ਉੱਨੀ ਇੱਕੀ ਹੁੰਦੀ ਆ ਤੇ ਪੁੱਛਣ ਤੋਂ ਬਗੈਰ ਹੀ ਲੱਦ ਕੇ ਆ ਜੇ, ਪੈਸੇ ਉਸ ਵੇਲੇ ਦੇਵਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਨਹੀਂ ਹੋਊਗਾ ਤੇ ਅੱਜ ਆ ਜੀ, ਕੱਲ੍ਹ ਆ ਜੀ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਲੱਦ ਕੇ ਇੱਥੇ ਲੈ ਆਵੇ, ਕਿਰਾਇਆ ਅਸੀਂ ਦੇਵਾਂਗੇ ਜੇ ਸਾਡੀ ਮਹੀਂ ਗੱਭਣ ਨਾ ਹੋਵੇ ਤੇ।
ਠੀਕ ਹੈ, ਠੀਕ ਹੈ ਜੀ।
ਹਾਂ, ਦੁੱਧ ਦੋ ਪ੍ਰਤੀਸ਼ਤ ਜਾ ਕੇ ਪਾਈਆ ਅੱਧਾ ਕਿਲੋ ਘੱਟ ਜੇ, ਉਹ ਕਹਿ ਨਹੀਂ ਸਕਦੇ, ਤੇ ਥਣ ਵੱਧ ਘੱਟ ਹੋਵੇ ਤਾਂ ਵੀ ਜ਼ਿੰਮੇਵਾਰ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਹਾਂਜੀ, ਤੇ ਵੱਡੀ ਝੋਟੀ ਇਹਦਾ ਮੁੱਲ ਵੀ ਕਰਨਾ ਜੇ ਬਿਲਕੁਲ ਜਾਇਜ਼ ਆ।
ਅੱਛਾ ਜੀ।
ਹਾਂਜੀ, ਇਹ ਆਪਾਂ ਦੇ ਦਈਏ ਮਹੀਂ ਤੇ ਭਾਵੇਂ ਸੱਤਰ ਪਝੱਤਰ ਦੀ ਵੀ ਵੇਚ ਦਈਏ,
ਕਿੰਨਾ ਕੁ? ਛੱਡ ਜੀ ਕਿ ਹੁਣ ਕਿੰਨਾ ਕਰਨਾ ਫਿਰ ਜਾਇਜ਼ ਇਹਦਾ?
ਦੋ ਛੱਡ ਦਈਏ ਸੱਤਰ ਚੋਂ,
ਕਰ ਦੋ ਹਾਂ ਨਾ ਜਿੱਥੇ ਕੁ ਫਿਰ ਛੱਡ ਹੀ ਦੇਣੀ।
ਪੂਰੇ ਪੈਂਹਠ ਦੀ ਦੇ ਦਈਏ।
ਹਜ਼ਾਰ ਹੋਰ ਛੱਡ ਦਈਏ।
ਨਹੀਂ, ਵੱਧ ਹੀ ਛੱਡਣਾ ਅੱਜ, ਨਿਗਾਹ ਨਿਗਾਹ ਰੱਖਣਾ, ਪਰ ਝੋਟੀ ਵੇਖ ਲਓ।
ਕਿੰਨਾ ਹੈ? ਅੱਛਾ ਜੀ।
ਹਾਂ, ਇਧਰ ਵੇਖੋ ਲੇਵਾ ਲੂਆ
ਲਓ ਜੀ, ਲੇਵਾ ਲੂਆ ਐਨ ਸੱਜਰ ਵਰਗਾ ਲੱਗਾ ਪਿਆ ਵਾ।
ਝੋਟੀ। ਹਾਂ ਨਾ ਜਿਹੜੀ ਵੀਰ ਜੀ ਬਾਹਠ ਹਜ਼ਾਰ ਦੀ ਦੇ ਦੇਣੀ ਆ, ਦੋ ਸੌ ਰੁਪਇਆ ਛੋਟ ਕਰਨੀ ਆ।
ਠੀਕ ਆ, ਲਓ ਜੀ। ਅੱਛਾ ਜੀ।
ਤੇ ਮਹੀਂ ਵੇਖ ਲਓ ਸਾਰੀ ਕਿਦਾਂ ਕਾਗਜ਼ ਵਰਗਾ ਪਿੰਡਾ, ਨਾੜਾਂ ਨੂੜਾਂ ਦਿਖਾ ਦਿਓ ਚੰਗੀ ਤਰ੍ਹਾਂ, ਬਹੁਤ ਜ਼ਿਆਦਾ ਚੰਗੀ ਚੋਣ ਚਾਣ ਲੱਗੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਲਾਗੇ ਤੋਂ ਚੱਡਿਆਂ ਦੀਆਂ ਸਫਾਈਆਂ ਸਫਾਈਆਂ ਬਹੁਤ ਆ।
ਤੇ ਬਾਕੀ ਮੇਰਾ ਵੀਰ ਜਿਹੜਾ ਨਹੀਂ ਬਣਾ ਸਕਦਾ, ਉਹ ਹਫ਼ਤੇ ਤੱਕ, ਹਫ਼ਤੇ ਅੰਦਰ ਅੰਦਰ ਚੈੱਕ ਕਰਾ ਲੇ।
ਹਾਂਜੀ ਹਾਂਜੀ।
ਜੇ ਮੁੜ ਕੇ ਕੋਈ ਦੋਵਾਂ ਮਹੀਨਿਆਂ ਨੂੰ ਕਹੇ ਫੇਰ ਨਹੀਂ।
ਠੀਕ ਹੈ, ਠੀਕ ਹੈ ਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਹਫ਼ਤੇ ਤੱਕ ਗਰੰਟੀ ਹੈ।
ਹਾਂ, ਹਫ਼ਤੇ ਤੱਕ ਸਾਡੀ ਫੁੱਲ ਗਰੰਟੀ, ਜਾ ਕੇ ਚੈੱਕ ਕਰਾ ਲੇ।
ਚਲੋ ਬਾਈ ਹੁਣਾਂ ਦੀ ਤੇ। ਹਾਂਜੀ ਹਾਂਜੀ।
ਉੱਨੀ ਇੱਕੀ ਹੋਵੇ ਤੇ ਫੋਨ ਸਿੱਧਾ ਸਾਨੂੰ ਕਰੇ, ਤੁਹਾਨੂੰ ਨਾ ਕਰੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਆ।
ਹਾਂ, ਅਸੀਂ ਮੰਨ ਲਓ ਪੁੱਛਣ ਦੀ ਲੋੜ ਨਹੀਂ, ਲੱਦ ਕੇ ਅਜੇ ਪੈਸੇ ਉਸ ਵੇਲੇ ਦੇਵਾਂਗੇ, ਕਿਰਾਇਆ ਵੀ ਅਸੀਂ ਦੇਵਾਂਗੇ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਪੰਜ ਮਹੀਨੇ ਦੀ ਚੈੱਕ ਪਾਸ, ਪੰਜ ਲੀਟਰ ਦੀ ਦੁੱਧ ਆ ਤੇ ਨੀਲੀ ਰਾਵੀ ਦੇ ਵਿੱਚ ਝੋਟੀ ਆ ਗਈ, ਬਿਲਕੁਲ ਨਵੀਂ ਆ।
ਹਾਂਜੀ, ਤੇ ਮੈਂ ਸੋਹਣੀ ਬੜੀ ਫੇਰ ਬਾਜ਼ਾਰ 'ਚ ਜਾ ਗਿਆ ਮੈਂ ਫੇਰ ਚੰਗੇ ਰੁਪਈਆਂ ਦੀ ਡਬਲ ਹੋ ਜਾਣੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਠੀਕ ਹੈ ਜੀ।
ਹਾਂਜੀ,
ਤੇ ਆ ਜਾਓ ਬਾਈ ਦੂਜੇ ਨੰਬਰ ਤੇ। ਇਹ ਕਿਵੇਂ ਭਾਜੀ ਝੋਟੀ?
ਇਹ ਵੀਰ ਜੀ ਝੋਟੀ ਘਰ ਵਾਲੇ ਤੇ ਕਹਿੰਦੇ ਆ ਪਹਿਲਾ ਸੂਆ ਸੂਈ ਆ, ਪਰ ਭਾਵੇਂ ਕੋਈ ਦੂਜਾ ਵੀ ਗਿਣ ਲੇ ਤੇ ਰਾਤ ਦੀ ਸੂਈ।
ਅੱਛਾ ਜੀ।
ਹੱਥ ਦਿਖਾਓ, ਗਿੱਲਾ ਬੱਚਾ ਨਾੜੂ ਆ ਤੇ ਕੱਟੀ ਦਿੱਤੀ ਆ।
ਠੀਕ ਹੈ ਠੀਕ ਹੈ। ਲਓ ਜੀ, ਬਿਲਕੁਲ ਜਿਹੜਾ ਨਾੜੂ ਗਿੱਲਾ ਵਾ ਤੇ ਪਿੱਛੇ ਵੀ ਫੀਮੇਲ ਕਾਫ।
ਤੇ ਲੇਵਾ ਲੂਆ ਵੇਖੋ ਤਾਂ ਸੀਲ ਇੰਨੀ ਜ਼ਿਆਦਾ ਵੀ ਗੱਲ ਛੱਡ, ਅਸੀਂ ਤੇ ਦੂਜੇ ਗਿਣ ਕੇ ਲਈ ਆ, ਪਰ ਉਹ ਕਹਿੰਦੇ ਮੈਂ ਸਾਡੀ ਪਹਿਲਣ ਝੋਟੀ।
ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਹਾਂ, ਤੇ ਵੇਖੋ ਚਵਾਈ ਬੜੀ ਲੱਗੀ ਆ।
ਲਓ ਜੀ, ਸਿੰਗਲ ਹੱਡੀ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ।
ਹਾਂ,
ਹੂੰ ਕਮਾਲ।
ਘੁਮਾ ਲਓ, ਕੋਈ ਗੱਲ ਨਹੀਂ। ਥਣਾਂ ਦਾ ਸਾਈਜ਼ ਜਿਹਾ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ ਸੂਆ ਆਪਣੇ ਸਮਝਣਾ ਬਾਈ ਜਾਂਦਾ, ਕੋਈ ਪਹਿਲਾ ਲਾ ਲੇ, ਦੂਜਾ ਲਾਵੇ, ਬਾਕੀ ਪਹਿਲੇ ਕਰਕੇ ਬਾਈ ਉਹਨਾਂ ਨੇ ਲਈ ਆ। ਤੇ ਚੱਡੇ ਦੀਆਂ ਸਫਾਈਆਂ ਸਫਾਈਆਂ ਜਿਹੜੀਆਂ ਬਹੁਤ ਆ ਗਈਆਂ।
ਮੋਟਰ ਬੰਦ ਕਰ ਦੇ ਪੁੱਤ, ਕਰ ਲੂਗੀ।
ਅਸੀਂ ਵੀਰ ਜੀ ਦੂਜੇ ਕਰਕੇ ਲਈ ਆ, ਬਾਕੀ ਉਹ ਆਂਦੇ ਪਹਿਲਣ ਸੂਈ ਆ।
ਹਾਂਜੀ ਹਾਂਜੀ।
ਹਾਂ, ਬਾਕੀ ਝੋਟੀ ਵੇਖੋ ਜਿੱਦਾਂ ਕਾਗਜ਼ ਨਹੀਂ ਹੁੰਦਾ, ਇੱਧਰ ਵੇਖੋ ਐਦਾਂ ਪਿੰਡਾ ਆਇਆ ਆ ਵੇਖੋ।
ਠੀਕ ਹੈ ਠੀਕ ਹੈ ਜੀ। ਬਿਲਕੁਲ। ਲਓ ਜੀ, ਪਤਲੇ ਚੰਮ ਵਾਲੀ ਆ ਤੇ ਸਿੰਗਲ ਹੱਡੀ ਆ ਗਈ ਆ ਬਿਲਕੁਲ ਹੀ।
ਤੇ ਲੇਵਾ ਦਿਖਾਓ, ਇਹਨਾਂ ਚੌਥੇ ਸੂਈ ਵਾਲੀਆਂ ਮਈਆਂ ਨੇ ਲੇਵਾ ਹੁੰਦਾ ਆ। ਤੇ ਠੰਡੀ ਤੇ ਚੋਣ ਆਂਦੀ ਵੀ ਮੈਨੂੰ ਲੱਗੀ ਆ।
ਠੀਕ ਹੈ ਠੀਕ ਹੈ ਠੀਕ। ਕਿੰਨਾ ਦੁੱਧ ਜੀ ਇਹਦੇ ਕੋਲ ਬੋਲਾ?
ਵੀਰ ਜੀ ਇਹ ਸਵੇਰੇ ਇੱਕੋ ਟਾਈਮ ਚੋਈ, ਤਿੰਨ ਕਿਲੋ ਬੋਲਾ ਚੋਇਆ ਆ।
ਅੱਛਾ ਜੀ।
ਇਹ ਨਹੀਂ ਕਹਿਣਾ ਦਸ ਚੋਇਆ, ਅੱਠ ਚੋਇਆ, ਇੱਕੋ ਹੀ ਚਵਾਈ ਹੋਈ ਹਲੇ, ਰਾਤੀ ਤੇ ਸੂਈ ਆ।
ਠੀਕ ਹੈ ਠੀਕ ਹੈ ਜੀ।
ਹੁਣ ਹਲੇ ਚੋਣ ਵਾਲੀ ਆਪਾਂ ਚੋਣ ਦੇ ਟਾਈਮ ਬਣਾਉਣ ਡਏ ਆ, ਟਾਈਮ ਹੀ ਦਿਖਾ ਦਿਓ। ਕੋਈ ਮਈਆਂ ਨੂੰ ਟਾਈਮ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਠੀਕ ਹੈ ਜੀ।
ਆ ਵੇਖ ਲਓ, ਛੇ ਵੱਜ ਚੱਲੇ, ਦੋ ਤਿੰਨ ਮਿੰਟ ਹੀ ਘੱਟ ਨੇ।
ਪੰਜ ਵੱਜ ਕੇ ਤੇ ਸਤਵੰਜਾ ਮਿੰਟ ਹੋਏ ਜੇ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂ, ਹੁਣ ਮਈਆਂ ਚੋਣੀਆਂ ਨੇ ਤੇ ਸਵੇਰੇ ਤਿੰਨ ਕੁ ਲੀਟਰ ਬੋਲਾ ਚੋਇਆ ਤੇ ਠੰਡੀ ਸੀਲ ਬਹੁਤ ਹੈ, ਚੋਣ ਬੜੀ ਆ।
ਠੀਕ ਹੈ ਠੀਕ ਹੈ ਜੀ। ਇਹਦਾ ਮੁੱਲ? ਅੱਛਾ ਜੀ।
ਹਾਂਜੀ, ਤੇ ਝੋਟੀ ਵੇਖ ਲਓ ਕਿਦਾਂ ਦੀ ਆ, ਸਾਰੀ ਐ ਦੁੱਧ ਵਾਲੀ ਆ, ਦੁੱਧ ਬਾਰਾਂ ਕਿਲੋ ਆਰਾਮ ਨਾਲ ਝੋਟੀ ਦਊਗੀ।
ਠੀਕ ਹੈ ਠੀਕ ਹੈ। ਤੇ ਇਹਦਾ? ਬਿਲਕੁਲ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਠੀਕ ਹੈ ਠੀਕ ਹੈ ਜੀ।
ਹਾਂਜੀ, ਅੱਗੋਂ ਕਿਸੇ ਦੀ ਸੇਵਾ ਕਿ ਨਹੀਂ, ਆਪਾਂ ਤੇ ਜਿਹੜਾ ਚੋਇਆ ਉਹ ਕਹਿਣਾ ਆ।
ਇਹਦਾ? ਹਾਂਜੀ ਹਾਂਜੀ ਹਾਂਜੀ। ਠੀਕ ਹੈ ਠੀਕ ਹੈ। ਲਓ ਜੀ, ਚੱਡੇ ਦੀਆਂ ਜਿਹੜੀਆਂ ਸਫਾਈਆਂ ਸਫਾਈਆਂ ਬਹੁਤ ਆ।
ਹਾਂਜੀ, ਬੋਲਾ ਹਜੇ ਸੱਤ, ਬੋਲਾ ਹਜੇ ਛੇ, ਅੱਠ, ਸਾਨੂੰ ਨਹੀਂ ਪਤਾ ਹਲੇ, ਤੇ ਇੱਕੋ ਹੀ ਚਵਾਈ ਹੋਈ ਹਲੇ।
ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਮੁੱਲ ਵੀਰ ਜੀ ਜਿੰਨਾ ਤੁਸੀਂ ਕਹਿੰਦੇ ਓਨਾ ਹੀ ਕਰ ਦਿੰਦੇ।
ਇਹਦਾ ਮੁੱਲ ਬਾਈ ਜੀ ਫਿਰ?
ਵੇਖ ਲਓ, ਵੇਖੋ ਥਣ ਵੇਖੋ ਕਿਹੜਾ ਲੱਗਾ ਝੋਟੀ ਨੂੰ ਕਿ ਨਹੀਂ।
ਲਓ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਹਾਂ, ਤੇ ਸੀਲ ਠੰਡੀ ਬਹੁਤ ਜ਼ਿਆਦੀ ਆ।
ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਮਗਰ ਵੀ ਕੱਟੀ, ਤਿੰਨਾਂ ਮਈਆਂ ਮਗਰ ਹੀ ਕੱਟੀਆਂ ਨੇ।
ਠੀਕ ਹੈ ਠੀਕ ਹੈ। ਲਓ ਜੀ, ਤਿੰਨੇ ਹੀ ਕੱਟੀਆਂ ਤੇ ਤਿੰਨੇ ਹੀ ਤਾਜ਼ੀਆਂ ਸੂਈਆਂ।
ਹਾਂਜੀ, ਤੇ ਮੁੱਲ ਵੀਰ ਜੀ ਕਰ ਦਈਏ ਇਹਦਾ ਨੱਬੇ?
ਕਰੀਏ ਜਾਇਜ਼ ਜਿਹਾ, ਹੋਰ ਕਰ ਦਈਏ?
ਦੱਸੋ ਤੁਸੀਂ ਜਿੰਨਾ ਆਂਦੇ ਜੇ। ਪਚਾਸੀ ਦੀ ਦੇ ਦਈਏ।
ਹੋਰ ਛੱਡ ਦਈਏ?
ਹੋਰ ਕਿੰਨੇ ਛੱਡ ਦਈਏ ਦੱਸੋ?
ਖੁੱਲ੍ਹੇ ਹੀ ਕਰ ਦਈਏ ਮੈਂ ਕਹਿੰਦਾ।
ਮੈਂ ਕਿਹਾ ਕਰਨੇ ਨਿੱਕੇ ਨਿੱਕੇ ਆ।
ਅੱਛਾ, ਪੰਜ ਹੋਰ ਛੱਡ ਦਈਏ ਫਿਰ ਉਹਦੇ।
ਹਾਂਜੀ, ਅੱਸੀ ਦੀ ਦੇ ਦਈਏ, ਦੋ ਹੋਰ ਛੱਡੀਏ, ਇੱਕ ਹੋਰ ਛੱਡੀਏ, ਠੀਕ ਆ?
ਅੱਸੀ ਦੀ। ਅਠੱਤਰ ਦੀ। ਸਤੱਤਰ ਦੀ। ਲਓ ਜੀ, ਸਤੱਤਰ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ। ਹੈਗੀ ਕਸਰ ਕੋਈ
ਨਹੀਂ, ਪੰਜ ਸੌ ਹੋਰ ਛੱਡ ਦਾਂਗੇ ਜਗਾ, ਹਜ਼ਾਰ ਹੀ ਛੱਡ ਦਾਂਗੇ।
ਨਹੀਂ? ਪੰਜ ਸੌ ਦਾ ਕੀ ਛੱਡਣਾ ਫਿਰ, ਹਜ਼ਾਰ ਹੀ ਛੱਡ ਦਈਏ।
ਇਹ ਛਿਹੱਤਰ ਹਜ਼ਾਰ ਦੀ ਆ, ਦੋ ਸੌ ਰੁਪਇਆ ਛੋੜ ਹੀ ਕਰਨੀ ਮੇਰਾ ਵੀਰ, ਕੋਈ ਮੰਨ ਲਓ ਪਝੱਤਰ ਚੁਹੱਤਰ ਵਾਲਾ ਨਾ ਫੋਨ ਲਾਵੇ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਬਿਲਕੁਲ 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 ਸਹੀ ਗੱਲ ਹੈ ਜੀ।
ਤੇ ਝੋਟੀ ਵੇਖ ਲਓ ਕਿਦਾਂ ਦੀ ਆ, ਦੁੱਧ ਵਾਲੀ ਝੋਟੀ ਆ।
ਤੇ ਕੱਦ ਕਾਠ ਵੀ ਚੰਗਾ ਚਲੋ ਆ ਗਿਆ ਤੇ ਸਿੰਗਲ ਹੱਡੀ ਆ, ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੇ, ਦੁੱਧ ਚੰਗਾ ਕੱਢੀ ਨਾ।
ਹਾਂ, ਆਹ ਝੋਟੀ ਵੀਰ ਜੀ ਰਾਤੀ ਸੂਈ, ਇਹਦੀ ਵੀ ਹਾਜ ਕੱਟੀ ਤੇ ਕਾਲੀ ਕੱਟੀ ਦਿੱਤੀ ਹੈ, ਜੈਡ ਬਲੈਕ ਸਾਰੀ।
ਲਓ ਜੀ, ਜੈਡ ਬਲੈਕ ਆ ਗਈ, ਪੂੰਛ ਤੱਕ ਜਿਹੜੇ ਵਾਲ ਆ ਵੇ ਚੈੱਕ ਕਰ ਸਕਦੇ ਜੇ, ਕਾਲੇ ਆ। ਤੇ ਚਲੋ ਕਿਸੇ ਵੀਰ ਭਰਾ ਨੇ ਚੰਗਾ ਸੀਮਨ ਭਰਾਇਆ ਇਹਦੇ ਪਿਓਰ।
ਇਹ ਰਾਤੀ ਸੂਈ ਇਹ ਵੀ
ਠੀਕ ਹੈ ਠੀਕ ਹੈ ਜੀ। ਤੇ ਇਹਦੇ ਕੋਲ ਕਿੰਨਾ ਕੱਢਿਆ ਬਾਲਾ?
ਵੀਰ ਜੀ ਇਹਨੇ ਸਵੇਰੇ ਮੰਨ ਲਓ ਇਹ ਅਸੀਂ ਰਾਤੀ ਵੀ ਚੋਈ ਆ ਤੇ ਸਵੇਰੇ ਵੀ ਚੋਈ ਆ, ਚਾਰ ਕੁ ਕਿਲੋ ਰਾਤੀ ਚੋਇਆ ਤੇ ਦਿਨੇ ਚੋਇਆ ਜੇ ਤਿੰਨ।
ਹਾਂਜੀ। ਠੀਕ ਆ।
ਸਾਰੀ ਖਾਲੀ ਨਹੀਂ ਮੈਂ ਕਿਤੇ ਮੈਂ ਕਹਿ ਦਈਏ, ਤੇ ਪਰ ਦੁੱਧ ਮੈਂ ਤੇਰਾਂ ਚੌਦਾਂ ਕਿਲੋ ਵਾਲੀ ਆ।
ਅੱਛਾ ਅੱਛਾ। ਠੀਕ ਹੈ ਠੀਕ ਹੈ ਜੀ। ਇਹ ਸੂਆ ਕਿੰਨਵਾਂ ਸੂਈ?
ਇਹ ਦੂਜੇ ਸੂਈ ਜੇ।
ਅੱਛਾ ਜੀ।
ਹਾਂਜੀ,
ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਜੇ ਕਰਮ ਵਾਲੀ ਤੇ ਆ ਗਈ ਲੋਹੀ ਦੇ ਵਿੱਚ। ਤੇ ਸਿਆਣੇ ਚਲੋ ਕਹਿੰਦੇ ਹੁੰਦੇ ਆ ਵੀ ਮੱਝ ਲੋਹੀ ਤੇ ਜ਼ਮੀਨ ਰੋਹੀ, ਬਹੁਤ ਹੀ ਇਹ ਕਰਮਾਂ ਤੋਂ ਬਿਨਾਂ ਨਹੀਂ ਲੱਭਦੀਆਂ, ਬਹੁਤ ਘੱਟ ਲੱਭਦੀਆਂ।
ਹਲਿਆ ਵੀਰ ਜੀ ਦਿਖਾ ਦਿਓ, ਮਈਆਂ ਨੇ ਪੁੜੇ ਨਹੀਂ ਚੁੱਕਿਆ, ਵੇਖ ਲਓ ਦੋਵਾਂ ਨੇ, ਰਾਤੀ ਸੂਈਆਂ ਦੋਵੇਂ।
ਠੀਕ ਹੈ, ਠੀਕ ਹੈ। ਲਓ ਜੀ, ਠੀਕ ਹੈ ਜੀ। ਇਹਦਾ ਵੀ ਬਿਲਕੁਲ ਜਿਹੜਾ ਨਾੜੂ ਗਿੱਲਾ ਵਾ।
ਹਾਂ, ਦੋਵੇਂ ਮਈਆਂ ਆ ਵੇਖ ਲਓ, ਇਹਨੇ ਵੀ ਪੁੜੇ ਨਹੀਂ ਚੁੱਕੇ ਪੂਰੇ, ਇੰਨੇ ਵੀ ਨਹੀਂ ਚੁੱਕੇ।
ਠੀਕ ਹੈ, ਠੀਕ ਹੈ ਜੀ।
ਬਾਕੀ ਜੇਰ ਜਾਰ ਦੀ ਸਾਡੇ ਕੋਲ ਵੀਡੀਓ ਸਾਰਾ ਕੁਝ ਹੈਗਾ ਆ।
ਅੱਛਾ ਜੀ। ਲਓ ਜੀ, ਥਣ ਭਾਂਡਾ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਹਾਂਜੀ, ਪੂਰੀ ਤਸੱਲੀ ਕਰਾ ਕੇ ਦਵਾਂਗੇ। ਤੇ ਵੱਡੀ ਝੋਟੀ ਆ, ਕੱਲੀ ਜਾਣੀ ਗੱਡੀ 'ਚ, ਵੇਖ ਲਓ।
ਹਾਂਜੀ ਹਾਂਜੀ ਹਾਂਜੀ।
ਹਾਂ, ਇਧਰ ਲੇਵਾ ਲੂਆ ਦਿਖਾ ਦਿਓ ਯਾਰ। ਤੇ ਮੰਨ ਲਓ ਥੋੜੀ ਜਿਹੀ ਥੱਲੇ ਛੱਡੀ ਵੀ ਡਾਊਨ ਡਾਊਨ ਹੋਣ ਕਰਕੇ ਦੋ ਹੀ ਚਵਾਈਆਂ ਕੀਤੀਆਂ ਨੇ। ਆ ਵੇਖੋ, ਬਹੁਤ ਚੋਣ ਇੱਕ ਨੰਬਰ ਆ।
ਠੀਕ ਹੈ, ਠੀਕ ਹੈ। ਲਓ ਜੀ, ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਹੈ ਵੀ ਅੱਖਾਂ ਵਾਲਾ ਚੱਡਾ ਆ ਗਿਆ। ਥਣ ਥੁਣ ਵੀ ਬਹੁਤ ਹੀ ਜ਼ਿਆਦਾ ਚੰਗਾ ਐਨ ਕੱਲਾ ਕੱਲਾ ਲੱਗਾ ਪਿਆ ਵਾ ਇਹਦਾ।
ਤੇ ਬਾਕੀ ਮੇਰਾ ਵੀਰ ਇੱਥੇ ਆਵੇ, ਆਣ ਕੇ ਚੋ ਕੇ ਤਸੱਲੀ ਕਰਕੇ ਫੇਰ ਖੜਨਾ।
ਹਾਂਜੀ ਹਾਂਜੀ।
ਜਿਹੜਾ ਨਹੀਂ ਆ ਸਕਦਾ ਸਾਡੇ ਕੋਲ ਵੀਡੀਓ ਕਾਲ ਦੇ ਚਵਾਲੇ, ਆਪਾਂ ਹਰ ਵੀਡੀਓ 'ਚ ਹੀ ਕਹਿੰਦੇ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਜੀ, ਨਹੀਂ ਹਰ ਵੀਡੀਓ 'ਚ ਬੇਨਤੀ ਹੁੰਦੀ ਆ, ਚਲੋ
ਹਾਂਜੀ, ਤਸੱਲੀ ਕਰਕੇ ਮੇਰੇ ਵੀਰ ਖੜਨਾ, ਹੱਕ ਉਹਨਾਂ ਦਾ ਵੀ ਬਣਦਾ ਜਿੰਨਾ ਪੈਸੇ ਖਰਚਣੇ, ਅਸੀਂ ਤਾਂ ਖਰਚ ਆਏ ਆ।
ਬੰਦਾ ਬੰਦਾ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਮੁੱਲ ਇਹਦਾ ਵੀਰ ਜੀ ਆਪਾਂ ਕਰਾਂਗੇ ਫੋਨ ਤੇ ਨਾ, ਦੋ ਮਈਆਂ ਦੀ ਗੱਲ ਚੱਲਣ ਡਈ ਕਿਸੇ ਨਾਲ, ਤੇ ਜੇ ਨਾ ਉਧਰ ਸੂਤਰਾ ਹੈ ਤਾਂ ਕੋਈ ਵੀਰ ਜਿਹਨੂੰ ਪਸੰਦ ਆਊਗੀ ਉਹ ਫੋਨ ਤੇ ਸਾਨੂੰ ਪੁੱਛ ਲੇ।
ਇਹਦਾ ਮੁੱਲ ਮੁੱਲ ਬਾਈ ਯਾਰ? ਅੱਛਾ ਜੀ।
ਜਾਇਜ਼ ਹੀ ਹੋਊਗਾ, ਮੁੱਲ ਵੱਧ ਨਹੀਂ ਕਰਨਾ, ਜਾਇਜ਼ ਹੀ ਕਰਾਂਗੇ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਜੀ, ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਕਰਾਂਗੇ।
ਤੇ ਆ ਵੀ ਝੋਟੀ ਵੇਖ ਲਓ, ਇਹਦਾ ਵੀ ਮੁੱਲ ਫੋਨ ਤੇ ਕਰਨਾ, ਇਹਦੀ ਵੀ ਕੱਟੀ ਆ ਜੇ।
ਠੀਕ ਹੈ। ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੀ, ਇਹ ਵੀ ਜੈਡ ਬਲੈਕ ਆ ਗਈ ਆ।
ਹਾਂ
ਇਹ ਸੂਗਾ ਭਾਜੀ?
ਵੀਰ ਜੀ, ਇਹ ਦੰਦਾਂ 'ਚ ਝੋਟੀ ਆ, ਤੇ ਵੇਖੋ ਝੋਟੀ ਪਹਿਲਾਂ ਦਿਖਾਓ ਵੀ ਕਿੱਡੀ ਆ।
ਲਓ ਜੀ, ਕੋਠੇ ਜਿੱਡੀ ਝੋਟੀ, ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਆ ਤੇ ਸੂਆ ਪਹਿਲਾਂ ਹੀ ਸੂਈ ਆ ਕਰਮ ਵਾਲੀ।
ਪਹਿਲਾ ਸੂਆ ਆ ਇਹ, ਪਹਿਲਾ ਸੂਆ,
ਦੁੱਧ ਕਿੰਨਾ ਬਾਈ ਜੀ ਇੱਕੋ?
ਗਿਆਰਾਂ ਤੋਂ ਬਾਰਾਂ ਕਿਲੋ ਵੀਰ ਜੀ ਲੀਟਰ ਮਾਰਨ ਵਾਲਾ ਦੁੱਧ ਆ।
ਅੱਛਾ ਜੀ।
ਇਹ ਹੁਣ ਆਪਣੇ ਕੋਲ ਟਾਈਮ ਥੋੜਾ ਜਿਹਾ ਮੀਂਹ ਆਉਂਦੇ ਤੇ ਆਪਾਂ ਚਵਾਈ ਕਰਾ ਕੇ ਦਿਖਾ ਦੇਣੀ ਝੋਟੀ ਦੀ, ਤੇ ਚੋਣ ਦਾ ਟਾਈਮ ਹੋਇਆ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ। ਹਾਂਜੀ ਹਾਂਜੀ ਹਾਂਜੀ।
ਤੇ ਕੱਦ ਵੇਖੋ ਝੋਟੀ ਦਾ, ਸਾਰੀਆਂ ਝੋਟੀਆਂ ਨੂੰ ਭਾਰੀ ਆ,
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ
ਬੇਲ ਬੂਲ ਉੱਚੀ ਲੰਮੀ ਬਹੁਤ ਜ਼ਿਆਦੀ ਆ।
ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਜ਼ਿਆਦਾ ਸ਼ਾਨਦਾਰ।
ਤੇ ਆ ਜੇ ਇਹਦੀ ਕੱਟੀ।
ਠੀਕ ਹੈ, ਠੀਕ ਹੈ ਜੀ। ਆਹ ਵਾਲਾ ਫੀਮੇਲ ਕਾਫ ਜੀ ਇਹਦਾ ਪਿੱਛੇ ਤੇ ਤਿੰਨਾਂ ਦੇ ਪਿੱਛੇ ਫੀਮੇਲ ਕਾਫ ਜੇ।
ਹਾਂ, ਇੱਧਰ ਦਿਖਾਓ,
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਬਹੁਤ ਜ਼ਿਆਦਾ ਚੰਗੀ ਝੋਟੀ, ਚੋਣ ਚਾਣ ਬੜੀ ਜ਼ਿਆਦਾ ਆ।
ਅੱਛਾ ਜੀ।
ਹਾਂਜੀ, ਤੇ ਸਾਰੀਆਂ ਨਾਲੋਂ ਵੱਡੀ ਆ ਉਹ, ਉਹ ਲੋਹੀ ਝੋਟੀ ਕੱਢੀ ਉਹਦੇ ਨਾਲੋਂ ਵੀ ਵੱਡੀ ਆ ਇਹ।
ਤੇ ਇਹਦਾ ਟੌਪ ਦੀ ਆ ਗਏ, ਮਤਲਬ ਸਾਰੇ ਹੁਣ ਕੱਦ ਕੱਢਦੀ ਆ, ਬਹੁਤ ਹੀ ਚੰਗੇ ਬਰੀਡ ਦੀ ਤੇ ਹੈ ਵੀ ਪਹਿਲਾ ਸੂਆ।
ਹਾਂਜੀ, ਹਾਂ,
ਤੇ ਦੰਦਾਂ ਦੇ ਵਿੱਚ ਛੇ ਦੰਦ ਕਿੰਨੇ?
ਇਹ ਮੰਨ ਲਓ ਚੌਗੀ ਤੋਂ ਛਿੱਗੀ ਹੋਣ ਡਈ ਆ, ਛੇ ਹੀ ਗਿਣ ਲੈ, ਕੋਈ ਕੋਈ ਚੱਕਰ ਨਹੀਂ ਆ।
ਠੀਕ ਹੈ, ਠੀਕ ਹੈ। ਛੇ ਹੀ ਗਿਣ ਲੈ। ਲਓ ਜੀ, ਜੈਡ ਬਲੈਕ ਆ ਤੇ ਪਿਓਰ ਮੋਹਰਾ ਨਸਲ ਦੀ ਆ।
ਹਾਂਜੀ, ਤੇ ਮੁੱਲ ਇਹਦਾ ਵੀ ਆਪਾਂ ਫੋਨ ਤੇ ਕਰਨਾ ਆ।
ਠੀਕ ਹੈ, ਠੀਕ ਹੈ। ਲਓ ਜੀ, ਮੁੱਲ ਜਿਹੜਾ ਇਹਦਾ ਵੀ ਬਾਈ ਕਹਿੰਦਾ ਕਿ ਫੋਨ ਤੇ ਹੀ ਕਰਾਂਗੇ, ਚਲੋ ਕਿਸੇ ਨਾਲ ਗੱਲਬਾਤ ਚੱਲਣ ਦੀ ਆ ਕੋਈ ਵਪਾਰੀ ਭਰਾ।
ਹਾਂਜੀ, ਤੇ ਦੁੱਧ ਮੰਨ ਲਓ ਗਿਆਰਾਂ ਬਾਰਾਂ ਕਿਲੋ ਚੋ ਕੇ ਦੇਵਾਂਗੇ, ਕਹਿਣ ਵਾਲਾ ਨਹੀਂ ਹੋਊਗਾ। ਝੱਗ ਝੁੱਗ ਵਾਲਾ ਤੇ ਤੇਰਾਂ ਚੌਦਾਂ ਵੀ ਕੋਈ ਆਖੀ ਜਾਵੇ, ਇੰਨਾ ਮਣਾ ਕੇ ਦੇਵਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ,
ਠੀਕ ਹੈ, ਠੀਕ ਹੈ। ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ, ਸਾਰੇ ਤਾਜ਼ੇ ਸੂਏ ਆ।
ਬਾਕੀ ਖਾਸ ਕਰਕੇ ਤੋਕੜ ਗੱਭਣ ਦੀ ਫੇਰ ਕਹਿਣ ਡਏ ਆ ਵੀ ਮੇਰਾ ਵੀਰ ਤਸੱਲੀ ਕਰਾਵੇ ਡਾਕਟਰ ਆਪਣਾ ਲਿਆ ਕੇ, ਜੇ ਨਾ ਨਹੀਂ ਕਰਾਉਣੀ ਇੱਥੇ ਨਹੀਂ ਕਰਾ ਸਕਦਾ ਤੇ ਆਪਣਾ ਮਤਲਬ ਪੰਜਾਂ ਛੇਆਂ ਦਿਨਾਂ ਤੱਕ ਆਪਣੀ ਜਾ ਕੇ ਚੈੱਕ ਕਰਾ ਲੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਹਾਂਜੀ।
ਚੈੱਕ ਕਰਾ ਕੇ ਸਾਨੂੰ ਫੋਨ ਲਾ ਦੇ, ਜੇ ਮਹੀਂ ਸਾਡੀ ਹੋਵੇ ਖਾਲੀ ਤੇ ਖਰਚਾ ਵੀ ਅਸੀਂ ਦੇਵਾਂਗੇ, ਤੇ ਚੁੱਪ ਕਰਕੇ ਲੱਦ ਲਿਆਵੇ, ਫੋਨ ਕਰਨ ਦੀ ਲੋੜ ਨਹੀਂ, ਪੈਸੇ ਉਸ ਵੇਲੇ ਖਾਤੇ 'ਚ ਪਾ ਦਾਂਗੇ।
ਠੀਕ ਹੈ, ਠੀਕ ਹੈ ਜੀ। ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਾਈ ਵੱਲੋਂ ਫੁੱਲ ਬੇਨਤੀ ਆ, ਕੋਈ ਚੱਕਰ ਨਹੀਂ, ਆਪਣੀ ਪੰਜਾਂ ਦਿਨਾਂ ਤੱਕ ਚੈੱਕ ਕਰਾ ਸਕਦੇ ਜੇ।
ਹਾਂਜੀ, ਤੇ ਮੈਂ ਵੇਖ ਲਓ ਕਿੱਡੀ ਚੰਗੀ ਆ, ਤੇ ਹਾਲੇ ਦੁੱਧ ਵੀ ਚੱਡਾ ਸੱਜਰਾਂ ਵਾਂਗੂ ਆ ਮੈਂ ਥੱਲੇ ਆ ਵਿਖਾ ਦਿਓ,
ਹਾਂਜੀ ਹਾਂਜੀ ਹਾਂਜੀ। ਲਓ ਜੀ, ਚੱਡੇ ਦੀਆਂ ਸਫਾਈਆਂ ਸਫੂਈਆਂ ਜਿਹੜੀਆਂ ਬਹੁਤ ਹੀ ਆ ਗਈਆਂ ਵਾ ਤੇ ਐਨ ਕੱਲਾ ਕੱਲਾ ਲੱਗਾ।
ਪਰਾਂ ਜਾ, ਆ ਵੇਖੋ। ਕਹਿਣ ਨੂੰ ਭਾਵੇਂ ਦੁੱਧ ਅੱਠ ਨੌ ਕਿਲੋ ਵੀ ਕਹਿ ਦਈਏ ਤਾਂ ਵੀ ਚੱਲਦਾ ਜਿੰਨਾ ਲੇਵਾ ਆ, ਪਰ ਦੁੱਧ ਇੰਨਾ ਹੀ ਅਸੀਂ ਪੱਕੀ ਗਰੰਟੀ ਪੰਜਾਂ ਦੀ ਦੇਵਾਂਗੇ, ਦੁੱਧ ਛੇ ਹੋਊਗਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹੋ ਵੀਰ ਜੀ ਬੇਨਤੀ ਆਈ ਵਾਰੀ ਕਰੀਦੀ ਆ ਵੀ ਮੁੜ ਕੇ ਜੋ ਬੁਰੇ ਬਣਨਾ ਕਿਸੇ ਨਾਲ ਕਿ ਨਹੀਂ।
ਲਓ। ਹਾਂਜੀ ਹਾਂਜੀ। ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ, ਬਿਲਕੁਲ।
ਹਾਂ, ਤੇ ਤਸੱਲੀ ਕਰਕੇ ਖੜੋ ਤੇ ਆਹ ਤਾਂ ਰਾਤ ਦੀਆਂ ਸੂਈਆਂ ਨੇ, ਇੱਕ ਇੱਕ ਦੋ ਦੋ ਚਵਾਈਆਂ ਹੋਈਆਂ, ਇਹਦੀ ਇੱਕੋ ਹੀ ਹੋਈ, ਉਹਦੀਆਂ ਦੋ ਹੋਈਆਂ ਨੇ।
ਆਪਣੇ ਚਲੋ ਜਿਹਨੇ ਰਕਮ ਖਰਚਣੀ ਆ। ਠੀਕ ਆ, ਠੀਕ ਆ ਜੀ।
ਤੇ ਦੂਜੀ ਝੋਟੀ ਜਿੰਨੇ ਡੰਗ ਮਰਜ਼ੀ ਸਾਡੇ ਕੋਲ ਚਵਾ ਲੇ ਵੱਡੀ ਕੋਈ।
ਅੱਛਾ ਜੀ, ਠੀਕ ਆ।
ਹਾਂਜੀ,
ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਇਹ ਨਹੀਂ ਕਵਾਂਗੇ ਵੀ ਰਾਤ ਨੂੰ ਕਹਿਤਾ ਤੇ ਸਵੇਰੇ ਆਖਾਂਗੇ ਵੀ ਨਹੀਂ ਵੀਰ ਅਸੀਂ ਨਹੀਂ ਚਵਾਉਂਦੇ। ਜਿੰਨੇ ਟਾਈਮ ਮਰਜ਼ੀ, ਜਿੰਨੇ ਟਾਈਮ ਮਰਜ਼ੀ ਚਵਾ ਲੇ, ਖੁੱਲੀ ਛੁੱਟੀ ਹੈ।
ਨਹੀਂ, ਇਹ ਰੋਲ ਹੀ ਨਹੀਂ ਆ ਤੇ। ਹਾਂਜੀ ਹਾਂਜੀ, ਕਿਉਂਕਿ ਇਹਨੇ ਰਕਮ ਖਰਚਣੀ ਆ, ਅਗਲੇ ਨੇ ਚਵਾਈ ਕਰਨ ਦਾ ਉਹਦਾ ਹੱਕ ਆ।
ਹਾਂਜੀ, ਤਸੱਲੀ ਕਰਕੇ ਖੜੇ।
ਬਿਲਕੁਲ ਸਹੀ ਗੱਲ ਆ। ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਜਿਹੜੇ ਅੱਗੇ ਵੀਰ ਭਰਾ ਨੇ ਕੋਈ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।